ਖੜ੍ਹੇ ਹਾਂ ਦੋਰਾਹਾ ਦੇ ਮੇਨ ਬਾਜ਼ਾਰ ਨੇੜੇ ਰੇਲਵੇ ਸਟੇਸ਼ਨ ਦੇ ਕੋਲ।
ਖਾਣੇ ਛਕੋ ਤੁਸੀਂ।
ਸ਼੍ਰਿਸਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਾ ਨੂੰ ਮੁੱਖ ਰੱਖਦੇ ਹੋਏ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਗਈ ਹੈ। ਆਓ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ। ਜੀਤ ਸਿੰਘ ਖਰੇ, ਜੋ ਇਸ ਪ੍ਰੋਗਰਾਮ ਵਿੱਚ ਹਾਜ਼ਰੀ ਲਵਾਉਣ ਲਈ ਸਪੈਸ਼ਲ ਤੌਰ ਤੇ ਪੁੱਜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕੀ ਸੁਨੇਹਾ ਦਓਗੇ ਸੰਗਤ ਨੂੰ?
ਦੇਖੋ ਜੀ, ਸ਼੍ਰਿਸ਼ਟੀਕਰਤਾ ਭਗਵਾਨ ਵਾਲਮੀਕਿ ਜੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਵਾਲਮੀਕਿ ਸਮਾਜ ਦੇ ਸਾਡੇ ਭਾਈਚਾਰੇ ਨੇ ਕੱਲ੍ਹ ਸ਼ੋਭਾ ਯਾਤਰਾ ਵੀ ਕੱਢੀ ਸੀ, ਉਹਨਾਂ ਲਈ ਇਹਨਾਂ ਨੇ ਬਹੁਤ ਮੁਬਾਰਕਾਂ ਨੇ ਇਹਨਾਂ ਨੂੰ। ਤੇ ਅੱਜ ਇਹਨਾਂ ਨੇ ਲੰਗਰ ਲਾਇਆ ਵਾ ਸਟੇਸ਼ਨ ਤੇ, ਉੱਥੇ ਪਹੁੰਚੇ ਹਾਂ ਤੇ ਸ਼ਰਧਾਲੂ ਲੰਗਰ ਛਕ ਰਹੇ ਨੇ। ਇਹਨਾਂ ਦਾ ਬਹੁਤ ਵੱਡਾ ਮਾਣ ਆ ਜਿਹੜਾ ਇਹਨਾਂ ਨੇ ਜਿਹੜੀ ਸੇਵਾ ਮਿਲੀ ਆ, ਭਾਗਾਂ ਵਾਲੇ ਨੇ ਇਹ ਜਿਹੜੀ ਸੇਵਾ ਕਰ ਰਹੇ ਨੇ ਤੇ ਅਸੀਂ ਵੀ ਭਾਗਾਂ ਵਾਲੇ ਜਿਹੜਾ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ।
ਹਾਂਜੀ, ਭਗਵਾਨ ਵਾਲਮੀਕ ਪ੍ਰਬੰਧਕ ਕਮੇਟੀ ਦੋਰਾਹਾ ਦੀ ਤਰਫ ਤੋਂ ਅੱਜ ਲੰਗਰ ਲਗਾਇਆ ਗਿਆ। ਪਰਸੋਂ ਝਾਕੀਆਂ ਕੱਢੀਆਂ ਗਈਆਂ। ਸਾਰੇ ਸ਼ਹਿਰ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਜੀ। ਅੱਜ ਲੰਗਰ ਪ੍ਰਸ਼ਾਦਾ ਛਕ ਰਹੇ ਨੇ ਸੰਗਤ ਜੀ। ਸਾਨੂੰ ਬਹੁਤ ਮਾਣ ਆ ਜੀ ਭਗਵਾਨ ਵਾਲਮੀਕ ਪ੍ਰਬੰਧਕ ਕਮੇਟੀ ਵੱਲੋਂ ਜੀ।
ਤੇ ਹਰ ਸਾਲ ਲਗਾਉਂਦੇ ਹੋ ਤੁਸੀਂ ਇਹ ਲੰਗਰ ਇਹ?
ਹਾਂਜੀ, ਹਰੇਕ ਸਾਲ ਲੰਗਰ ਲਗਾਈਦਾ ਜੀ।
ਹਾਂਜੀ।
ਭਗਵਾਨ ਵਾਲਮੀਕ ਜਯੰਤੀ ਦੇ ਉੱਤੇ ਜੀ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਆ ਜੀ, ਆਪਣੇ ਨਸ਼ੇ ਪੱਤਿਆਂ ਤੋਂ ਦੂਰ ਰਹੋ ਜੀ, ਰਲ ਮਿਲ ਕੇ ਰਹੋ, ਪਿਆਰ ਮੁਹੱਬਤ ਪਿਆਰ ਭਾਵ ਨਾਲ ਰਹੋ ਜੀ।